ਖਾਲੀ ਥਾਂ ਦੇ ਉੱਤੇ ਬਾਥਰੂਮ ਕਰਨ ਨੂੰ ਲੈ ਕੇ ਦੋ ਤਿਹਾਈਆਂ ਹੋਈਆਂ ਆਮੋ ਸਾਹਮਣੇ ਮਾਮਲਾ ਹੈ ਹੀ ਕੁਝ ਐਸਾ ਜੀ ਹਾਂ ਤੁਹਾਨੂੰ ਦੱਸ ਦਈਏ ਕਿ ਇੱਕ ਖਾਲੀ ਥਾਂ ਦੇ ਉੱਤੇ ਇੱਕ ਵਿਅਕਤੀ ਵੱਲੋਂ ਬਾਥਰੂਮ ਕੀਤਾ ਜਾ ਰਿਹਾ ਸੀ ਤਾਂ ਦੂਜੀ ਠੀਰ ਵੱਲੋਂ ਇਸ ਨੂੰ ਰੋਕਿਆ ਜਾਂਦਾ ਸੀ ਉਸ ਨੇ ਕਿਹਾ ਕਿ ਇਹ ਸਾਡਾ ਘਰ ਬਿਲਕੁਲ ਨਾਲ ਹੈ ਤਾਂ ਤੁਸੀਂ ਇੱਥੇ ਬਾਥਰੂਮ ਨਾ ਕਰੋ ਤਾਂ ਇਸ ਨੂੰ ਲੈ ਕੇ ਅਕਸਰ ਵੀ ਪਹਿਲਾਂ ਵੀ ਜਿਹੜਾ ਵੀ ਵਿਵਾਦ ਚੱਲਦਾ ਰਿਹਾ ਦਸੀ ਤਾਂ ਜਦੋਂ ਇਸ ਦਾ ਉਲਾਮਾ ਲੈ ਕੇ ਜਦੋਂ ਨੌਜਵਾਨ ਦੂਜੀ ਠੀੜ ਦੇ ਕੋਲ ਜਾਂਦਾ ਆ ਤਾਂ ਉੱਥੇ ਦੋਨਾਂ ਦੇ ਵਿੱਚ ਝਗੜਾ ਹੋ ਜਾਂਦਾ ਆ ਤਾਂ ਝਗੜਾ ਇੰਨਾ ਜ਼ਿਆਦਾ ਵੱਧ ਜਾਂਦਾ ਹੈ ਕਿ ਦੋਨੋਂ ਧਿਰਾਂ ਹੁਣ ਹਸਪਤਾਲ ਦੇ ਵਿੱਚ ਜਿਹੜਾ ਆਪਣਾ ਇਲਾਜ ਕਰਾਰੀਆਂ ਤਾਂ ਦੋਨਾਂ ਧਿਰਾਂ ਵੱਲੋਂ ਜਿਹੜਾ ਝਗੜਾ ਕਰਕੇ ਇੱਕ ਦੂਜੇ ਦੇ ਉੱਤੇ ਤੇਦਰ ਹਥਿਆਰਾਂ ਦੇ ਨਾਲ ਵਾਰ ਕੀਤੇ ਜਾਂਦੇ ਨੇ ਤਾਂ ਹੁਣ ਕੀ ਕੁਝ ਕਹਿ ਰਹੇ ਨੇ ਹਸਪਤਾਲ ਦੇ ਵਿੱਚ ਇਲਾਜ ਕਰਵਾ ਰਹੇ ਇਹ ਲੋਗ ਆਓ ਤੁਹਾਨੂੰ ਵੀ ਬਸ ਜੀ ਤੁਸੀਂ ਅੱਜ ਜਲਾਲਾ ਸਰਕਾਰੀ ਹਸਪਤਾਲ ਚ ਦਾਖਲ ਹੋ ਜੀ ਇਹ ਮਾਮਲਾ ਕਿ ਹੋਇਆ ਸੀ ਜੀ ਸਰ ਮਾਮਲਾ ਕੁਝ ਨਹੀਂ ਸਰ ਸੇਰ ਘਰ ਦੇ ਨਾਲ ਪ੍ਰੋਪਰਟੀ ਕਹੀ ਹੈ ਜੀ ਉੱਥੇ ਬਾਥਰੂਮ ਕਰਦੇ ਨੇ ਉਹ ਘਰ ਦੇ ਨਾਲ ਜੀ ਇਨਨਾਂ ਨੂੰ ਅਸੀਂ ਬਹੁਤ ਵਾਰ ਰੁਕਿਆ ਕੋਈ 6 ਮਿੰਟ ਪਹਿਲਾਂ ਵੀ ਅਸੀਂ ਰੁਕਿਆ ਸੀਗਾ ਤੇ ਬਾਥੂਨਾਂ ਨਾ ਕਰ ਪੰਚਾਇਤ ਨੂੰ ਮੈਂ ਕਿਹਾ ਸੀਗਾ ਇਹ ਆਖ ਨਹੀਂ ਲੱਗਿਆ ਸਰ ਉਹਨਾਂ ਦੇ ਸਰ ਉੱਥੇ ਸਮੈਲ ਬਹੁਤ ਆਉਂਦੀ ਬਾਥੂਨ ਦੀ ਕੌਣ ਲੋਕ ਨੇ ਸਰ ਨਾਲ ਬਣੇ ਮੇਰੇ ਚਾਚੇ ਚਾਚਾ ਹੀ ਨੇ ਅੱਛਾ ਰਿਸ਼ਤੇਦਾਰ ਹੀ ਹਾਂਜੀ ਸਰ ਸ਼੍ਰੀਤਾ ਜੀ ਜੀ ਅੱਜ ਕੀ ਗੱਲਬਾਤ ਹੋਈ ਸੀਗੀ ਸਰ ਅੱਜ ਕੋਸ਼ ਨੂੰ ਆ ਸਰ ਰਾਤ ਮੈਂ ਨਾ ਉੱਥੇ ਮਿੱਟੀ ਪਾਈ ਸੀ ਬਾਥੂਨ ਦੇ ਖਾਂ ਤੇ ਜੀ ਉੱਥੇ ਸਮੈਲ ਬਹੁਤ ਆਉਂਦੀ ਸਵੇਰੇ ਮੈਂ ਗੁਰਦੁਆਰਾ ਸੈਕਟਰ ਆ ਰਿਹਾ ਸੀਗਾ ਇਹਨਾਂ ਨੇ ਉਹ ਮੋੜੀ ਮਿੱਟੀ ਚੱਕ ਕੇ ਸਾਈਡ ਤੇ ਕਰਤੀ ਮੈਂ ਗੁਰਦੁਆਰਾ ਸੈਕਟਰ ਆਪਣੇ ਇਹ ਉੱਥੇ ਜਾ ਕੇ ਮੇਰੇ ਮੈਂ ਆਪਣੀ ਦਾਦੀ ਕੋਲ ਜਾ ਕੇ ਰੁਕਿਆ ਸੀਗਾ ਇਹ ਉੱਥੇ ਜਾ ਕੇ ਮੇਰੇ ਗਲਤ ਪਈ ਜੀ ਬਾਥਰਮ ਕਰਨ ਦੀ ਰੋਕ ਰੋਕਣ ਤੇ ਰੰਜਿਸ਼ ਨੂੰ ਲੈ ਕੇ ਹਾਂਜੀ ਸਰ ਇਹਨਾਂ ਨੇ ਇਸ ਗੱਲ ਲਈ ਮੇਰੇ ਗਲਤ ਪਈ ਨਹੀਂ ਬਾਥਰਮ ਰੋਕਣ ਤੇ ਕਹਿੰਦੇ ਅਸੀਂ ਨਹੀਂ ਰੁਕਣਾ ਦਾ ਨਾ ਸਰ ਇਹਨਾਂ ਦੀ ਪ੍ਰੋਫਾਈਲ ਹੈ ਉਹ ਵਾਲੀ ਕਿੰਨੇ ਕੁ ਲੋਕ ਸੀਗੇ ਸਾਰੇ 4 ਲੋਕ ਸੀਗੇ ਅੱਛਾ ਜੀ ਕਿਸ ਚੀਜ਼ ਕੀ ਹਥਿਆਰ ਸੀਗੇ ਇਹਨਾਂ ਕੋਲ ਸਰ ਉਹਨਾਂ ਕੋਲ ਕਾਪਾ ਸੀਗਾ ਸਰ ਉਹਨਾਂ ਨੇ ਮੇਰੇ ਸਿਰ 'ਚ ਮਾਰਿਆ ਜੀ ਜੀ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਕੋਲ ਪੁਲਿਸ ਕੋਲ ਪ੍ਰਸ਼ਾਸਨ ਕੋਲ ਮੰਗ ਇਹ ਕਰਦੇ ਆ ਵੀ ਸਾਨੂੰ ਨਿਆ ਦਿੱਤਾ ਜਾਵੇ ਨਿਆ ਰੋਕਦਾ ਸੜੇ ਰੁਕਦੇ ਨਹੀਂ ਇਹ ਕਹਿੰਦੇ ਅਸੀਂ ਤੈਨੂੰ ਧਮਕੀਆਂ ਮੈਨੂੰ ਬਹੁਤ ਵਾਰ ਪਹਿਲਾਂ ਹੀ ਬਹੁਤ ਵਾਰ ਦੇਤੀਆਂ ਧਮਕੀਆਂ ਇਹ ਤੈਨੂੰ ਕਿੰਨਾ ਅਸੀਂ ਤੈਨੂੰ ਕਿੰਨਾ ਜਰੂਰਤਾਂ ਤਾਂ ਕਹਿੰਦੇ ਸੀ ਕੋਈ ਦਰਖਾਸਤ ਦਿੱਤੀ ਹੈ ਪੁਲਿਸ ਨੂੰ ਨਹੀਂ ਸਰ ਦਰਖਾਸਤ ਨਹੀਂ ਦਿੱਤੀ ਮੈਂ ਪੰਚਾਇਤ ਨੂੰ ਕਿਹਾ ਸੀਗਾ ਵੀ ਬਾਸਮ ਇਹ ਰੁਕਦੇ ਨਹੀਂ ਇਹਨਾਂ ਨੂੰ ਹਟਾਇਆ ਜਾਵੇ ਇੱਥੋਂ ਜੀ ਤੇ ਚੰਗੇ ਬਲੇ ਗੱਲਾਂ ਕਰਦੇ ਪਏ ਆ ਉਤੋਂ ਆ ਕੇ ਤੁਹਾਡੇ ਨਾਲ ਬੋਲਣ ਲੱਗ ਪਿਆ ਬੋਲਦੇ-ਬੋਲਦੇ ਇਹਦਾ ਭਰਾ ਆ ਗਿਆ ਛੋਟਾ ਉਹਨੇ ਮੇਰੇ 'ਚ ਫੇੜ ਮਾਰੀ ਤੇ ਮੈਂ ਅਗੋ ਫਿਰਫਿਆ ਮੈਂ ਤੇ ਮੇਰਾ ਭਰਾ ਅਗੋ ਵਿਰੋਧ ਕੀਤਾ ਲੜਾਈ ਜਾਦਾ ਵਧ ਗਈ ਹੱਥੋਂ ਬੱਤੀ ਹੋ ਗਏ ਆ ਤੇ ਮੇਰੇ ਪਤਾ ਨਹੀਂ ਕਿਹ ਚੀਜ਼ ਮਾਰੀ ਤੇ ਮੇਰਾ ਉਂਗਲਾ ਫੈਕਚਰ ਹੋ ਗਿਆ ਤੇ ਰੋਲਾ ਕਿਹੜੀ ਗੱਲ ਦਾ ਰੋਲਾ ਕੋਈ ਨਹੀਂ ਜੀ ਇਹ ਬਾਥੂਨ ਦਾ ਰੋਲਾ ਹੈ ਜਿਹੜਾ ਕੋਸ਼ਿਸ਼ ਜਿੰਨੂੰ ਵੀ ਗੱਲ ਕਰੋ ਉਹ ਵੀ ਕਹੇਗਾ ਇਹ ਕੋਈ ਰੋਲਾ ਹੈ ਇੱਕ ਬਾਥੂਨ ਦਾ ਰੋਲਾ ਹੈ ਉਹ ਗੁੰਮਰਾ ਦੀ ਜਗ੍ਹਾ ਉੱਥੇ ਉੱਥੇ ਬਾਥੂਨ ਕਰਦੇ ਬਾਥੂਨ ਜਗ੍ਹਾ ਬਣਾਈ ਏ ਬਾਰਮ ਅੱਲਾ ਉੱਤੇ ਤੁਰਦਾ ਫਿਰਦਾ ਸਾਰੀ ਬਾਤ ਨੂੰ ਕਰਦੇ ਨੇ ਇਹ ਸਾਡੇ ਨਾਲ ਪਤਾ ਨਹੀਂ ਕੀ ਰੰਜਿਸ਼ ਰੱਖੀ ਬੈਠਾ ਸਾਡਾ ਇਹਨਾਂ ਦਾ ਕੇਸ ਲੱਗਿਆ ਆ ਕੋਰਟ 'ਚ ਉਹ ਕੇਸ ਵੀ 4 ਤਰੀਕ ਸੀ ਉਹ 4 ਤਰੀਕ ਤੋਂ ਬਾਅਦ ਪਤਾ ਨਹੀਂ ਇਹਨੂੰ ਕੀ ਹੋਇਆ ਕੀ ਨਹੀਂ ਹੋਇਆ ਸਾਡੇ ਨਾਲ ਮੁੱਲ ਲੜਾਈ ਲੈਣ ਨੂੰ ਫਿਰਦਾ ਜਿੰਨੂੰ ਮਰਜ਼ੀ ਪੁੱਛ ਲੋ ਸਾਰੇ ਹੀ ਉੱਥੇ ਬਾਤ ਨੂੰ ਕਰਦੇ ਨੇ ਇਹ ਕਦੇ ਬਾਤ ਨੂੰ ਇਹਨਾਂ ਜਗ੍ਹਾ ਤੇ ਕਦੇ ਰੋੜੇ ਛੱਡ ਦੇਗਾ ਕਦੇ ਕੀ ਸਾਡੇ ਕਦੇ ਘਰ ਛੱਡ ਦੇਗਾ ਇਹ ਜਾਣ ਕੇ ਮੁੱਲ ਲੜਾਈ ਲੈਂਦਾ ਸਾਨੂੰ ਸਾਨੂੰ ਤਾਂ ਆਪਦੇ ਕੰਮ ਤੋਂ ਵੇਲ ਨਹੀਂ ਹੈਗੀ ਅਸੀਂ ਕਿਸੇ ਨਾਲ ਕੀ ਲੜਨਾ ਕੀ ਨਾਮ ਹੈ ਤੁਹਾਡਾ ਹਾਂਜੀ ਕੀ ਨਾਮ ਉਹਨਾਂ ਦਾ ਜੀ ਤੁਹਾਡਾ ਸਤਨਾਮ ਸਰ ਇੱਕ ਲੜਾਈ ਝਗੜਾ ਹੋਇਆ ਆਰਿਆਨ ਵਾਲੀ ਰੋਡ ਤੇ ਆ ਇਸ ਸਵੇਰੇ ਜਿੰਦੇ ਚ ਇੱਕ ਕੋਈ ਮਰੀਜ਼ ਤੁਹਾਡੇ ਕੋਲੇ ਦਾਖਲ ਹੋਏ ਸਾਡੇ ਕੋਲ ਦੋ ਪੇਸ਼ੇਂ ਦਾਖਲ ਹੋਏ ਜੀ ਵਰਜਿੰਦਰ ਸਿੰਘ ਤੇ ਸਤਨਾਮ ਸਿੰਘ ਦਾਖਲ ਹੋਏ ਉਹਨਾਂ ਦਾ ਐਮਐਲਏ ਘਰ ਕੱਟੇ ਨੇ ਇੱਥੇ ਵੀ ਕੱਟੂਗੀ ਤੁਸੀਂ ਕੱਟ ਕੇ ਅਸੀਂ ਅੱਜ ਸਾਡੇ ਭੇਜ ਕਿਸ ਤਰ੍ਹਾਂ ਦੀ ਇੰਜਰੀਜ਼ ਹੈ ਗਈ ਹੈ ਇੰਜਰੀ ਹਲੇ ਅੰਡਰ ਐਕਸਰ ਹੈ ਅਬਜ਼ਰਵੇਸ਼ਨ ਰੱਖਿਆ ਹੋਇਆ ਜਦੋਂ ਫਰਦਰ ਇੰਜਰੀ ਰਿਪੋਰਟ ਆਏ 그러면은 ਭੇਜ